ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਸੰਗ ਦਾ ਫਲ ਹੈ ਪਰਮਾਤਮਾ ਨੂੰ ਮਿਲਣ ਦੀ ਪਿਆਸ ਦਾ ਪੈਦਾ ਹੋ ਜਾਣਾ। ਸਤਸੰਗ ਕਰ ਕਰਕੇ ਅਜੇ ਜੇ ਪਿਆਸ ਨਹੀਂ ਜਾਗੀ ਤਾਂ ਸਤਸੰਗ ਦਾ ਫਲ ਨਹੀਂ ਮਿਲਿਆ। ਜੀਵਨ ਦਾ ਫਲ ਤਾਂ ਨਾਮ ਹੈ, ਪਰ ਸਤਸੰਗ ਦਾ ਫਲ ਹੈ ਨਾਮ ਦੀ ਪਿਆਸ। ਕੋਈ ਬੰਦਾ ਸਤਸੰਗ ਵਿੱਚ ਗੁਰਦੁਆਰਾ ਸਾਹਿਬ ਸਵੇਰੇ ਸ਼ਾਮ ਆ ਰਿਹਾ ਹੈ ਤਾਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਕਿ ਇਹ ਸਤਸੰਗ ਦਾ ਫਲ ਮਿਲ ਗਿਆ ਹੈ? ਜੇ ਪਰਮਾਤਮਾ ਨੂੰ ਮਿਲਣ ਦੀ ਪਿਆਸ ਪੈਦਾ ਹੋ ਗਈ ਹੈ, ਜੇ ਗੁਰੂ ਸਾਹਿਬ ਜੀ ਨੂੰ ਮਿਲਣ ਦਾ ਅੰਦਰ ਜਜ਼ਬਾ ਪੈਦਾ ਹੋ ਗਿਆ ਹੈ, ਤਾਂ ਸਮਝ ਲਓ ਕਿ ਉਸ ਬੰਦੇ ਨੂੰ ਸਤਸੰਗ ਦਾ ਫਲ ਮਿਲ ਗਿਆ ਹੈ। ਜੀਵਨ ਦਾ ਫਲ ਕੀ ਹੈ? ਉਹ ਹੈ ਅਕਾਲ ਪੁਰਖ ਵਿੱਚ ਲੀਨ ਹੋ ਜਾਣਾ। ਸੋ ਜਿਸ ਬੰਦੇ ਨੂੰ ਸਤਸੰਗ ਦਾ ਫਲ ਮਿਲ ਗਿਆ ਹੈ, ਉਹ ਫਿਰ ਪਰਮਾਤਮਾ ਨੂੰ ਯਾਦ ਕਰਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਪਰਮਾਤਮਾ ਦਾ ਨਾਮ ਕਰਦਾ ਹੈ, ਉਹਨਾਂ ਦਾ ਨਾਮ ਜਪਦਾ ਹੈ। ਗੁਰੂ ਸਾਹਿਬ ਜੀ ਨੂੰ ਹਰ ਵੇਲੇ ਕਿਸੇ ਵੀ ਕਾਰਜ ਵਿੱਚ ਕਰਨ ਤੋਂ ਪਹਿਲਾਂ ਉਹਨਾਂ ਦਾ ਨਾਮ ਲੈਂਦਾ ਹੈ, ਉਹਨਾਂ ਨੂੰ ਧਿਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।